ਸਿਕੰਦਰ ਸਿੰਘ ਦਾ ਘਰ ਤਾਂ ਦਿਖਾ ਕੇ ਆਇਆ, ਇੱਕ ਨਾਲ ਹੀ ਜਿਹੜਾ ਹੋਰ ਨੁਕਸਾਨ ਹੋਇਆ ਘਰ ਦਾ, ਇਹਨਾਂ ਦੀ ਜਿਹੜੀ ਸਾਰੀ ਕੰਧ ਵੀ ਡਿੱਗ ਪਈ ਤੇ ਇੱਕ ਕਮਰਾ ਪਾਇਆ ਹੋਇਆ ਸੀ, ਇਹ ਵੀ ਡਿੱਗ ਪਿਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਦੂਜੇ
ਬਾਪੂ ਜੀ, ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਸਾਡਾ ਬਹੁਤ ਨੁਕਸਾਨ ਹੋ ਗਿਆ।
ਤੇ ਆਹ ਜਿਹੜੀ ਛੱਤ ਪਾਈ ਵੀ ਸੀ ਇਹ ਬਾਲਿਆਂ ਤੇ ਸੀ,
ਹਾਂਜੀ, ਛੱਤ ਪਾਈ ਆ। ਹਾਂ, ਗਾਡਰਾਂ ਗੋਡਰਾਂ ਸਭ ਇਹ ਟਾਲਾਂ ਟੋਲਾਂ ਸਾਰੀਆਂ ਥੱਲੇ ਆ ਗਏ।
ਤੇ ਇਹਦੇ 'ਚ ਸਮਾਨ ਕਿੰਨਾ ਸੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਾ ਬਾਬਾ ਦਾ ਨੁਕਸਾਨ ਹੋ ਗਿਆ ਜੀ।
ਠੀਕ ਹੈ, ਤੁਹਾਡਾ ਨਾਮ ਕੀ ਹੈ ਜੀ?
ਬਸੰਤ ਨੂੰ ਮੇਰਾ ਮੁੰਡਾ ਬਸੰਤ ਸਿੰਘ।
ਅੱਛਾ, ਤੁਹਾਡਾ ਤੁਹਾਡਾ ਨਾਮ ਕੀ ਹੈ?
ਦਰਸ਼ਨ ਜੀ।
ਦਰਸ਼ਨ ਸਿੰਘ ਦਾ ਮੁੰਡਾ ਜਿਹੜਾ ਬਸੰਤ ਸਿੰਘ, ਇਹਨਾਂ ਦੋਨਾਂ ਪਰਿਵਾਰ ਇੱਥੇ ਰਹਿੰਦੇ ਆ। ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਤੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਇਹ ਕੰਧ ਤੁਸੀਂ ਦੇਖ ਰਹੇ ਹੋ, ਇਹ ਕਾਫੀ ਜ਼ਿਆਦਾ ਉੱਚੀ ਉੱਚੀ ਸੀਗੀ ਤੇ ਡੇਢ ਦੀ ਚਨਾਈ ਸੀ ਸਾਰੀ ਜਿਹੜੀ ਹੈ।
ਡੇਢ ਡੇਢ ਇੱਟ ਦੀ
ਇੱਧਰ ਪਾਣੀ ਖੜਦਾ ਸੀ, ਮੀਂਹ ਦੇ ਕਾਰਨ ਪਾਣੀ ਇੱਥੇ ਜ਼ਿਆਦਾ ਆ ਗਿਆ ਸੀ।
ਦੋ ਲੈਟਰ ਲੱਗੀ ਸੀ।
ਸਾਰੀ ਕੰਧ ਤੁਸੀਂ ਦੇਖ ਰਹੇ ਹੋ ਉਹ ਪਈ ਆ, ਸਾਰੀ ਕੰਧ ਥੱਲੇ ਡਿੱਗ ਪਈ। ਤੇ ਆਹ ਇੱਧਰ ਕਮਰਾ ਸੀਗਾ, ਕਮਰੇ ਦੀ ਜਿੰਨਾ ਵੀ ਨੁਕਸਾਨ ਆ, ਇਹਦੇ ਸਮਾਨ ਬਹੁਤ ਸੀ ਤੇ ਇਹ ਵੀ ਆਪਣਾ ਡਿੱਗ ਗਿਆ। ਇੱਧਰ ਸਾਰਾ ਕਮਰਾ ਇਹ ਦੇਖੋ, ਆ ਸਾਰਾ ਕਮਰਾ ਸੀਗਾ, ਇਹ 'ਚ ਸਮਾਨ ਪਿਆ ਸੀਗਾ ਘਰ ਦਾ ਜਿਹੜਾ ਆਪਣਾ ਹੁੰਦਾ, ਤੇ ਨੁ- ਸਮਾਨ ਦਾ ਤਾਂ ਥੋੜਾ ਜਿਹਾ ਬ- ਬਚਾਅ ਹੋ ਗਿਆ, ਪਰ ਜਿੰਨੀ ਛੱਤ ਸੀ ਇਹ ਸਾਰੀ ਡਿੱਗ ਗਈ।
ਦੂਜਾ ਦੂਜਾ ਕਮਰੇ ਦੀ ਤੇੜ ਤੂੜਾਂ ਪਾਈਆਂ ਵੀ ਉਹਨਾਂ ਜੀ, ਉਹਦੇ ਉਹ ਵੀ ਡਿੱਗਣ ਵਾਲੀ ਆ।
ਬਾਕੀ ਇੱਕ ਨਾਲ ਕਮਰਾ ਹੋਰ ਆ, ਜਿਵੇਂ ਉਹ ਕੰਧ ਤੁਸੀਂ ਦੇਖ ਰਹੇ ਹੋ ਉਹਦੇ ਵਿੱਚ ਤੇੜ ਆਈ ਵੀ ਹੈ, ਨਾਲ ਇੱਕ ਹੋਰ ਕਮਰਾ, ਉਹਦਾ ਵੀ ਨੁਕਸਾਨ ਹੋ ਸਕਦਾ ਕਿਉਂਕਿ ਪਾਣੀ ਬਹੁਤ ਖੜਾ ਤੇ ਉਹ ਵੀ ਡਿੱਗ ਸਕਦਾ।
ਉਹ ਵੀ ਖਤਰਾ ਖਤ ਹਾਂ ਹਾਂਜੀ, ਉਹ ਵੀ ਡਿੱਗਣ ਜੋ
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆਪਣੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਬਾਂਹ ਫੜੋ ਤੇ ਮਦਦ ਕਰੋ। ਗਰਾਊਂਡ ਲੈਵਲ ਤੱਕ ਜ਼ਰੂਰ ਦੇਖੋ, ਕਿਉਂਕਿ ਇਹ ਪਰਿਵਾਰ ਜਿਹੜੇ ਮਜ਼ਦੂਰੀ ਵਾਲੇ ਆ, ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਵੇ। ਤੇ ਇੰਨਾ ਆਪਣੇ ਕੋਲ ਨਾਮਾ ਨਹੀਂ ਹੁੰਦਾ ਜਿਹੜਾ ਆਪਣਾ ਜਿਹੜਾ ਇਹ ਘਰ ਬਣਾ ਸਕਣ। ਇੱਕ ਵਾਰ ਮਸਾਂ ਘਰ ਪੈਂਦਾ ਤੇ ਬਾਰ-ਬਾਰ ਘਰ ਨਹੀਂ ਪੈਂਦਾ।
ਹਾਂ, ਦਸ ਹਜ਼ਾਰ।
ਤੇ ਇਹਨਾਂ ਦੀ ਜ਼ਰੂਰ ਕੋਈ ਮੁਆਵਜ਼ਾ ਦਿੱਤਾ ਜਾਵੇ ਜਾਂ ਇਹਨਾਂ ਦੀ ਮਦਦ ਕੀਤੀ ਜਾਵੇ। ਧੰਨਵਾਦ।